ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਬਹੁਤ ਹੀ ਟੇਸਟੀ ਸ਼ਾਹੀ ਤੇ ਮਲਾਈਦਾਰ kheer. ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਬਹੁਤ ਹੀ ਟੇਸਟੀ kheer ਬਣਾ ਕੇ ਤਿਆਰ ਕਰਾਂਗੇ। ਆਪਾਂ ਅੱਜ ਬਿਲਕੁਲ ਹੀ ਗੁਰਦੁਆਰਾ ਸਟਾਈਲ kheer ਬਣਾਵਾਂਗੇ ਜੀ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ recipe ਜ਼ਰੂਰ ਪਸੰਦ ਆਵੇਗੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ recipe ਵਧੀਆ ਲੱਗਦੀ ਹੈ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ। ਚਲੋ ਜੀ, kheer ਦੀ recipe ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਈ ਹੈ ਜੀ ਪੌਣੀ ਕਟੋਰੀ ਚੌਲਾਂ ਦੀ। ਇਹ ਚੌਲ ਮੈਂ ਲਏ ਨੇ kheer ਵਾਲੇ, ਤੁਸੀਂ ਇੱਥੇ ਕੋਈ ਵੀ ਚੌਲ ਲੈ ਸਕਦੇ ਹੋ। ਤੇ ਅੱਧੀ ਕਟੋਰੀ ਮੈਂ ਲਈ ਹੈ ਜੀ ਚੀਨੀ ਦੀ। ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਚਾਰ ਪੰਜ ਵਾਰੀ ਸਾਫ਼ ਪਾਣੀ ਨਾਲ ਧੋ ਕੇ ਦਸ ਮਿੰਟ ਲਈ ਸਾਫ਼ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ। ਉਸ ਤੋਂ ਬਾਅਦ ਚੌਲਾਂ ਨੂੰ ਆਪਾਂ ਪਾ ਲੈਣਾ ਹੈ ਖੁੱਲੇ ਬਰਤਨ ਦੇ ਵਿੱਚ ਤੇ ਬਰਤਨ ਦੇ ਵਿੱਚ ਪਾ ਕੇ ਆਪਾਂ ਗੈਸ ਤੇ ਇੱਕ ਉਬਾਲਾ ਦੇਣਾ ਇਹਨਾਂ ਨੂੰ। ਇਹਨਾਂ ਦਾ ਝੱਗ ਵਾਲਾ ਜੋ ਗੰਦਾ ਪਾਣੀ ਹੁੰਦਾ ਹੈ, ਬੈ ਵਾਲਾ, ਉਹ ਆਪਾਂ ਕੱਢਣਾ ਹੈ। ਦੂਸਰੀ ਸਾਈਡ ਮੈਂ ਰੱਖਿਆ ਹੋਇਆ ਹੈ ਜੀ ਇੱਕ ਡੋਰੇ ਦੇ ਵਿੱਚ ਦੁੱਧ। ਇੱਥੇ ਮੈਂ ਡੇਢ ਲੀਟਰ ਦੁੱਧ ਦਾ ਲਿਆ ਹੈ ਤੇ ਇਹਨੂੰ ਆਪਾਂ ਕੜਨ ਲਈ ਰੱਖ ਦੇਣਾ ਹੈ ਕਿ ਇਹਦੀ ਤਰ੍ਹਾਂ ਇਹਦੇ ਵਿੱਚ ਉਨੀ ਦੇਰ ਚੰਗੀ ਤਰ੍ਹਾਂ ਉਬਾਲਾ ਆ ਜਾਵੇ। ਅਗਰ ਤੁਹਾਡੇ ਕੋਲੇ ਦੁੱਧ ਥੋੜਾ ਹੈ ਤਾਂ ਤੁਸੀਂ ਜਿਵੇਂ ਤੁਹਾਡੇ ਕੋਲੇ ਇੱਕ ਕਿਲੋ ਦੁੱਧ ਆ ਤੇ ਉਹਦੇ ਵਿੱਚ ਤੁਸੀਂ ਅੱਧਾ ਲੀਟਰ ਪਾਣੀ ਦਾ ਵੀ ਪਾ ਸਕਦੇ ਹੋ, ਉਸ ਦੇ ਨਾਲ ਵੀ kheer ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇਗੀ। ਦੇਖੋ, ਚੌਲਾਂ ਨੂੰ ਆਪਣਾ ਉਬਾਲਾ ਆਉਣਾ ਸ਼ੁਰੂ ਹੋ ਗਿਆ ਏ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲਣਾ ਹੈ ਜੀ, ਜਦੋਂ ਤੱਕ ਕਿ ਉੱਪਰ ਇਸ ਤਰ੍ਹਾਂ ਝੱਗ ਝੱਗ ਆ ਜਾਵੇ। ਜਦੋਂ ਚੌਲ ਆਪਣੇ ਚੰਗੀ ਤਰ੍ਹਾਂ ਉਬਲ ਕੇ ਝੱਗ ਸਾਰੀ ਉੱਪਰ ਆ ਜਾਵੇ, ਆਪਾਂ ਗੈਸ ਦੀ ਫਲੇਮ ਕਰ ਦੇਣੀ ਆ ਬੰਦ ਤੇ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਛਾਨਣੀ ਦੇ ਵਿੱਚ ਕੱਢ ਕੇ ਰੱਖ ਦੇਣਾ ਏ। ਦੁੱਧ ਨੂੰ ਆਪਣੇ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ ਜੀ। ਫਿਰ ਆਪਾਂ ਸਾਫ਼ ਕੀਤੇ ਹੋਏ ਚੌਲ ਆ ਜੋ ਛਾਨਣੀ ਦੇ ਵਿੱਚ ਪਾ ਕੇ ਰੱਖੇ ਸੀ, ਉਹ ਉਹ ਆਪਾਂ ਪਾ ਦੇਣੇ ਆ ਦੁੱਧ ਦੇ ਵਿੱਚ। ਸਾਰੇ ਚੌਲਾਂ ਨੂੰ ਦੁੱਧ ਦੇ ਵਿੱਚ ਪਾ ਕੇ ਫਿਰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ। ਤੇ ਉਬਾਲਾ ਆਉਣ ਤੱਕ ਆਪਾਂ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਪਕਾਉਣਾ ਏ। ਦੇਖੋ, ਇੱਥੇ ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਏ ਤੇ ਆਪਾਂ ਇੱਥੇ ਗੈਸ ਦੀ ਫਲੇਮ ਆ ਜਿਹੜੀ ਬਿਲਕੁਲ ਲੋ ਕਰ ਦੇਣੀ ਆ। ਇਸੇ ਤਰ੍ਹਾਂ ਲੋ ਫਲੇਮ ਤੇ ਆਪਾਂ kheer ਨੂੰ ਕੜਦੇ ਰਹਿਣ ਦੇਣਾ ਏ।
kheer ਬਣਾਉਣ ਲਈ ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਇੱਥੇ ਖੁੱਲਾ ਬਰਤਨ ਲੈਣਾ ਹੈ, ਮੇਰਾ ਬਰਤਨ ਥੋੜਾ ਜਿਹਾ ਛੋਟਾ ਪੈ ਗਿਆ। ਉਸ ਤੋਂ ਬਾਅਦ ਮੈਂ ਲਈਆਂ ਨੇ ਤਿੰਨ ਇਲਾਇਚੀਆਂ। ਤਿੰਨ ਇਲਾਇਚੀਆਂ ਨੂੰ ਕੁੱਟ ਕੇ ਮੈਂ ਇਹਨਾਂ ਦਾ ਪਾਊਡਰ ਬਣਾ ਲਵਾਂਗੀ। ਅਗਰ ਤੁਹਾਡੇ ਕੋਲੇ ਇਲਾਇਚੀ ਪਾਊਡਰ ਹੈਗਾ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ। ਫਿਰ ਇਹ ਇਲਾਇਚੀ ਪਾਊਡਰ ਨੂੰ ਆਪਾਂ ਪਾ ਦੇਣਾ ਹੈ ਜੀ ਕੜ ਰਹੀ kheer ਦੇ ਵਿੱਚ। ਇਸ ਦੇ ਨਾਲ ਜਿਹੜਾ ਇਹ kheer ਦਾ ਫਲੇਵਰ ਆ ਬਹੁਤ ਹੀ ਵਧੀਆ ਬਣਦਾ ਹੈ, ਇਲਾਇਚੀ ਫਲੇਵਰ kheer ਬਣ ਕੇ ਤਿਆਰ ਹੋਵੇਗੀ। ਤੇ ਨਾਲ ਹੀ ਇੱਥੇ ਮੈਂ ਲਏ ਆ ਦਸ ਤੋਂ ਪੰਦਰਾਂ ਧਾਗੇ ਕੇਸਰ ਦੇ, ਇਸ ਦੇ ਨਾਲ ਕਲਰ ਵੀ ਫਲੇਵਰ ਵੀ ਬਹੁਤ ਵਧੀਆ ਆਵੇਗਾ। ਅਗਰ ਤੁਹਾਡੇ ਕੋਲੇ ਕੇਸਰ ਨਹੀਂ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਫਿਰ ਆਪਾਂ ਪੰਜ ਮਿੰਟ kheer ਨੂੰ ਇਸੇ ਤਰ੍ਹਾਂ ਹਿਲਾਉਂਦੇ ਹੋਏ ਕਾੜਨਾ ਹੈ ਜੀ। ਧਿਆਨ ਰੱਖਣਾ ਹੈ ਕਿ ਜਿਹੜਾ ਉਬਾਲਾ ਹੈ ਉਹ ਬਾਹਰ ਨਾ ਆਵੇ। ਤੇ ਪੰਜ ਮਿੰਟ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ kheer ਦਾ ਆਪਣਾ ਕਲਰ ਆ ਜਿਹੜਾ ਫਿੱਕਾ ਪੀਲਾ ਜਿਹਾ ਹੋ ਗਿਆ ਹੈ, ਯਾਨੀ ਕਿ ਲਾਈਟ ਯੈਲੋ ਜਿਹਾ ਕਲਰ ਹੋ ਗਿਆ ਹੈ। ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਪੰਜ ਮਿੰਟ ਇਸੇ ਤਰ੍ਹਾਂ ਪਕਾਉਣ ਤੋਂ ਬਾਅਦ ਜੀ ਫਿਰ ਆਪਾਂ ਇਹਨੂੰ ਕਵਰ ਕਰਕੇ ਪਕਾਵਾਂਗੇ। ਕਿਸੇ ਵੀ ਢੱਕਣ ਜਾਂ ਪਲੇਟ ਦੇ ਨਾਲ ਉਹਨੂੰ ਥੋੜਾ ਜਿਹਾ ਨੰਗਾ ਰੱਖ ਕੇ ਆਪਾਂ ਇਹਨੂੰ ਢੱਕ ਦੇਣਾ ਹੈ। ਬਿਲਕੁਲ ਇਸ ਤਰ੍ਹਾਂ ਆਪਾਂ ਇਹਨੂੰ ਢੱਕਣਾ ਹੈ ਤੇ ਫਿਰ ਆਪਾਂ ਇਸੇ ਤਰ੍ਹਾਂ ਇਹਨੂੰ ਪੰਦਰਾਂ ਮਿੰਟ ਲਈ ਕੱਢਦੇ ਰਹਿਣ ਦੇਣਾ ਹੈ। ਪੰਦਰਾਂ ਮਿੰਟ ਇਸੇ ਤਰ੍ਹਾਂ ਕੱਢਣ ਤੋਂ ਬਾਅਦ ਆ ਜਿਹੜੀ kheer ਆ ਬਹੁਤ ਹੀ ਵਧੀਆ ਦਿਖੇਗੀ। ਦੇਖੋ ਉੱਪਰ ਕਾਫੀ ਮਲਾਈ ਵੀ ਆ ਗਈ ਆ ਤੇ ਪਰ ਵਿੱਚ ਵਿੱਚ ਦੀ ਜ਼ਰੂਰ ਹਿਲਾਉਂਦੇ ਰਹਿਣਾ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ kheer ਨੀਚੇ ਨਾ ਲੱਗੇ। ਪੰਦਰਾਂ ਮਿੰਟ ਕਾੜਨ ਤੋਂ ਬਾਅਦ ਦੇਖੋ ਇਹਦਾ ਕਲਰ ਆ ਹੋਰ ਵੀ ਉੱਭਰ ਆਇਆ ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗਦੀ ਹੈ, ਯਾਨੀ ਕਿ ਅੱਧੀ kheer ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਜੀ ਚੀਨੀ। ਚੀਨੀ ਜਿਸ ਤਰ੍ਹਾਂ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਖਾਣੀ ਪਸੰਦ ਕਰਦੇ ਹੋ, ਘੱਟ ਜਾਂ ਜ਼ਿਆਦਾ ਉਸੇ ਤਰ੍ਹਾਂ ਪਾ ਸਕਦੇ ਹੋ। ਮੈਂ ਅੱਧੀ ਕਟੋਰੀ ਇੱਥੇ ਚੀਨੀ ਦੀ ਲਈ ਆ। ਚੀਨੀ ਪਾ ਕੇ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਇਹਨੂੰ ਮਿਕਸ ਕਰ ਦੇਣਾ ਹੈ। ਅੱਧੀ kheer ਆਪਣੀ ਬਣ ਚੁੱਕੀ ਹੈ ਜੀ। ਫਿਰ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਪਲੇਟ ਨਾਲ ਇਹਨੂੰ ਕਵਰ ਕਰਕੇ ਕੜਨ ਲਈ ਪੰਦਰਾਂ ਮਿੰਟ ਹੋਰ ਆਪਾਂ kheer ਨੂੰ ਇਸੇ ਤਰ੍ਹਾਂ ਰੱਖ ਦੇਣਾ ਹੈ, ਯਾਨੀ ਕਿ ਇਸੇ ਤਰ੍ਹਾਂ ਕੱਢਦੇ ਰਹਿਣ ਦੇਣਾ। ਤੇ ਪੰਦਰਾਂ ਮਿੰਟ ਬਾਅਦ ਦੇਖੋ ਆਪਣੀ ਜਿਹੜੀ kheer ਆ ਬਹੁਤ ਹੀ ਵਧੀਆ ਬਣ ਕੇ ਜਿਹੜੀ ਤਿਆਰ ਹੋ ਚੁੱਕੀ ਆ। ਕਲਰ ਵੀ ਬਹੁਤ ਵਧੀਆ ਆਇਆ ਤੇ ਬਹੁਤ ਹੀ ਮਲਾਈਦਾਰ, ਸਾਈਡਾਂ ਤੇ ਤੁਹਾਨੂੰ ਮਲਾਈ ਹੈ ਜਿਹੜੀ ਦਿਖ ਰਹੀ ਆ।
ਆਪਣੀ kheer ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ ਜੀ, ਬਿਲਕੁਲ ਰਲ ਗਈ ਹੈ ਦੁੱਧ ਦੇ ਵਿੱਚ। ਬਿਲਕੁਲ ਹੀ ਗੁਰਦੁਆਰਾ ਸਟਾਈਲ ਆਪਾਂ ਜਿਹੜੀ ਅੱਜ shahi kheer ਬਣਾ ਕੇ ਤਿਆਰ ਕੀਤੀ ਹੈ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਤੁਸੀਂ ਵਾਰ-ਵਾਰ ਇਸ ਤਰੀਕੇ ਦੇ ਨਾਲ ਬਣਾ ਕੇ ਖਾਓਗੇ। ਤੇ ਇਸ ਤੋਂ ਬਾਅਦ ਮੈਂ ਲਏ ਨੇ ਕੁਝ ਕੱਟੇ ਹੋਏ ਡਰਾਈ ਫਰੂਟਸ, ਬਦਾਮ ਤੇ ਕਾਜੂ, ਤੇ ਥੋੜੀ ਜਿਹੀ ਮੈਂ ਲਈ ਹੈ ਸੌਗੀ, ਆਪਾਂ ਇਹ ਪਾ ਦੇਣੀ ਆ। ਤੁਸੀਂ ਆਪਣੇ ਮਨਪਸੰਦ ਦੇ ਡਰਾਈ ਫਰੂਟਸ ਇੱਥੇ ਵਰਤ ਸਕਦੇ ਹੋ। ਡਰਾਈ ਫਰੂਟਸ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਜੀ ਫਿਰ ਆਪਾਂ ਇਹਨਾਂ ਨੂੰ ਕਵਰ ਕਰਕੇ ਪੰਜ ਮਿੰਟ ਆਪਾਂ ਫਿਰ kheer ਨੂੰ ਪਕਾ ਲੈਣਾ ਹੈ। ਇਸ ਦੇ ਨਾਲ ਜਿਹੜੇ ਆਪਾਂ ਡਰਾਈ ਫਰੂਟਸ ਪਾਏ ਆ, ਉਹਨਾਂ ਦਾ ਕੱਚਾਪਨ ਖਤਮ ਹੋ ਜਾਵੇਗਾ। ਤੁਸੀਂ ਇਹਨੂੰ ਕਵਰ ਕਰਕੇ ਵੀ ਪਕਾ ਸਕਦੇ ਹੋ ਤੇ ਬਿਨਾਂ ਕਵਰ ਕੀਤੇ ਹੀ। ਤੇ ਪੰਜ ਮਿੰਟ ਬਾਅਦ ਦੇਖੋ, ਉੱਪਰ ਮਲਾਈ ਵੀ ਬਹੁਤ ਹੀ ਵਧੀਆ ਲੱਗ ਰਹੀ ਹੈ ਤੇ kheer ਵੀ ਆਪਣੀ ਬਿਲਕੁਲ ਹੀ ਮਿਕਸ ਹੋ ਚੁੱਕੀ ਹੈ ਤੇ ਪਰਫੈਕਟ ਆਪਣੀ kheer ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ, ਸਾਰੇ ਹੀ ਤੁਹਾਡੀ ਤਾਰੀਫ ਕਰਨਗੇ ਤੇ ਖੁਸ਼ ਹੋ ਕੇ ਵੀ ਖਾਣਗੇ। ਤੁਹਾਨੂੰ ਇਹ recipe ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਯਾਨੀ ਕਿ ਚੈਨਲ ਤੇ ਪਹਿਲੀ ਵਾਰੀ ਆਏ ਹੋ, ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। Kheer ਆਪਣੇ ਬਣ ਕੇ ਤਿਆਰ ਹੈ ਜੀ। ਤੁਸੀਂ ਰੋਟੀ ਪਰੌਠੇ ਦੇ ਨਾਲ ਵੀ ਖਾ ਸਕਦੇ ਹੋ, ਪੂੜੇ, ਮਾਲ ਪੂੜੇ ਦੇ ਨਾਲ, ਤੇ ਇਕੱਲੀ kheer ਵੀ ਖਾ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ recipe ਦੇ ਨਾਲ, ਡਿਲੀਸ਼ੀਅਸ recipe ਦੇ ਨਾਲ। ਤਦ ਤੱਕ ਦੇ ਲਈ thank you so much, bye bye.